ਅੱਜ ਤੁਸੀਂ ਦੇਖ ਰਹੇ ਹੋ ਬਾਰਾਦਰੀ ਗਾਰਡਨ ਵਿੱਚ ਯੋਗਾ ਪਰਿਵਾਰ ਵੱਲੋਂ ਅੱਜ ਗਣਪਤੀ ਮਹੋਤਸਵ ਦਾ ਤੀਜਾ ਦਿਨ ਹੈ। ਤੁਸੀਂ ਤੀਜੇ ਦਿਨ ਤੇ ਦੇਖ ਲਓ ਕਿਸ ਤਰ੍ਹਾਂ ਗਣਪਤੀ ਮਹੋਤਸਵ ਦਾ ਇਹ ਕਾਰਜਕ੍ਰਮ ਇੱਥੇ ਕਰਾਇਆ ਜਾ ਰਿਹਾ ਹੈ। ਬਹੁਤ ਹੀ ਅੱਛਾ ਉਪਰਾਲਾ ਲੋਕਾਂ ਨੂੰ ਯੋਗਾ ਸਿਖਾਉਣ ਦੇ ਨਾਲ ਨਾਲ ਇਹ ਤੁਸੀਂ ਦੇਖ ਰਹੇ ਹੋ ਸਾਰੇ ਗਣੇਸ਼ ਉਤਸਵ ਅੱਜ ਤੀਜਾ ਦਿਨ ਹੈ। ਬਹੁਤ ਹੀ ਅੱਛੀ ਗੱਲ ਹੈ ਜਦੋਂ ਆਪਾਂ ਲੋਕਾਂ ਦੀ ਸਿਹਤ ਪ੍ਰਤੀ ਜਾਗਰੂਕ ਵੀ ਹੁੰਦੇ ਆ ਤੇ ਆਪਣੇ ਸਮਾਜ ਦੇ ਤੀਜ ਤਿਉਹਾਰ ਵੀ ਮਨਾਉਂਦੇ ਆ। ਬੜੀ ਹੀ ਸਾਡੇ ਪੂਰਨ ਸਵਾਮੀ ਜੀ ਤੇ ਤੁਸੀਂ ਦੇਖ ਰਹੇ ਹੋ ਸਾਰੇ ਯੋਗਾ ਪਰਿਵਾਰ ਦੇ ਸੈਰ, ਸਵੇਰੇ ਸੈਰ ਕਰਨ ਵਾਲੇ ਪ੍ਰੇਮੀ ਸਾਰੇ ਬਹੁਤ ਹੀ ਚੰਗੇ ਉਤਸ਼ਾਹ ਨਾਲ ਤੁਸੀਂ ਦੇਖ ਰਹੇ ਹੋ। ਇਹ ਇਹ ਗਣਪਤੀ ਮਹੋਤਸਵ ਦਾ ਅੱਜ ਤੀਜਾ ਦਿਨ ਹੈ। ਸੋ ਜਸਵੰਤ ਸਿੰਘ ਕੋਹਲੀ ਇਹ ਪ੍ਰਸਿੱਧ ਪਟਿਆਲਾ ਦੇ ਸਮਾਜ ਸੁਧਾਰਕ ਨੇ ਤੇ ਬਾਰਾਦਰੀ ਗਾਰਡਨ ਦੇ ਵੀ ਇਹ ਪ੍ਰਮੁੱਖ ਨੇ। ਬਹੁਤ ਗਰੁੱਪਾਂ ਨੂੰ ਜੋੜ ਕੇ ਅਕਸਰ ਇਹ ਪ੍ਰੋਗਰਾਮ ਕਰਦੇ ਰਹਿੰਦੇ ਨੇ। ਸੋ ਤੁਹਾਡਾ ਬਹੁਤ ਬਹੁਤ, ਮੈਂ ਕੋਹਲੀ ਸਾਹਿਬ, ਮੈਂ ਕਹਾਂਗਾ ਇੱਧਰ ਖੜੇ ਹੋ ਜਾਓ ਥੋੜਾ ਜਿਹਾ। ਕੋਹਲੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਇਸ YouTube channel ਤੇ ਤੇ ਲਾਈਵ ਮੈਂ ਹੁਣ Facebook ਤੇ ਹੋਇਆ। ਤੁਸੀਂ ਜਿਹੜਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੋ, ਗਣਪਤੀ ਮਹੋਤਸਵ ਦਾ ਤੀਜਾ ਦਿਨ ਹੈ, ਉਹਦੇ ਬਾਰੇ ਦੱਸੋ ਜੀ।
ਅੱਜ ਗਣਪਤੀ ਮਹੋਤਸਵ ਜਿਹੜਾ ਹੈ ਤੀਸਰਾ ਦਿਨ ਹੈ। ਇਹ ਸਾਡਾ ਗਰੁੱਪ ਹਰ ਧਰਮ ਦੇ ਹਰ ਤਿਉਹਾਰ ਨੂੰ ਮਨਾਉਂਦੇ ਆ। ਇੱਥੇ ਧਾਰਮਿਕ ਔਰ ਕੋਈ ਵੀ ਧਰਮ ਦਾ ਹੈ, ਉਹ ਤਿਉਹਾਰ ਇੱਥੇ ਮਨਾਇਆ ਜਾਂਦਾ ਹੈ। ਅੱਜ ਉਸੇ ਦੇ ਆਧਾਰ ਤੇ ਅੱਜ ਗਣਪਤੀ ਮਹੋਤਸਵ ਮਨਾਇਆ ਜਾ ਰਿਹਾ ਹੈ ਔਰ ਸਾਰੇ ਇਕੱਤਰ ਹੋ ਕੇ ਜਿਹੜੇ ਉਹ ਕੀਰਤਨ ਵੀ ਕਰ ਰਹੇ ਨੇ ਔਰ ਪੂਰਾ ਪੂਰਾ ਜਿਹੜਾ ਹੈ ਆਪਣਾ ਸਹਿਯੋਗ ਇੱਕ ਦੂਜੇ ਨੂੰ ਦੇ ਰਹੇ ਨੇ। ਤੇ ਸਾਡੇ ਵੱਲੋਂ ਇਹ ਇੱਕ ਸ਼ਾਂਤੀ ਦਾ ਸੰਦੇਸ਼ ਹੈ ਕਿ ਇੱਧਰ ਸਾਰੇ ਧਰਮਾਂ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ ਹੈ, ਪਰ ਭਰਾਤਰੀਚਾਰ, ਵਿਸ਼ਵ ਸੁੱਖ ਸ਼ਾਂਤੀ ਬਣੀ ਰਹੇ, ਇਹੀ ਸਾਡੀ ਕਾਮਨਾ ਹੈ। Thank you.
Kohli ਸਾਹਿਬ, ਜਿਵੇਂ ਮੈਂ ਦੇਖ ਰਿਹਾ ਲੋਕਾਂ ਨੂੰ ਤੁਸੀਂ ਜਾਗਰੂਕ ਕਰਦੇ ਹੋ ਯੋਗਾ ਵਾਸਤੇ, ਕਾਫੀ ਸਮੇਂ ਤੋਂ, ਕਾਫੀ ਸਾਲਾਂ ਤੋਂ ਇਹ ਇਸ ਮਤਲਬ ਏਰੀਆ ਵਿੱਚ ਤੁਸੀਂ ਯੋਗਾ ਕਰਵਾਉਂਦੇ ਹੋ, ਉਸ ਦੇ ਬਾਵਜੂਦ ਤੁਸੀਂ ਇਹ ਜਿਹੜੇ ਵੀ ਧਰਮ ਦਾ, ਚਾਹੇ ਕਿਸੇ ਵੀ ਧਰਮ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਤੁਸੀਂ ਉਹ ਸਾਰੇ ਸੈਲੀਬ੍ਰੇਸ਼ਨ ਮਨਾਉਂਦੇ ਹੋ।
ਹਾਂਜੀ, ਇਹ ਸਾਰਾ ਇਸ ਮੈਂ ਪਹਿਲਾਂ ਦੱਸ ਚੁੱਕਿਆ ਹਾਂ ਕਿ ਅਸੀਂ ਹਰ ਧਰਮ ਦੇ ਜਿਹੜੇ ਤਿਉਹਾਰ ਨੇ ਉਹ ਮਨਾਉਂਦੇ ਹੈਗੇ ਆ। ਅਸੀਂ ਗੁਰਪੁਰਬ ਵੀ ਮਨਾਉਂਦੇ ਹੈਗੇ ਆ ਤੇ ਸ਼ਹੀਦੀ ਸਮਾਗਮ ਵੀ ਮਨਾਉਂਦੇ ਹੈਗੇ ਆ, ਜਾਂ ਜਿਵੇਂ ਕਿ ਪਹਿਲਗਾਮ ਵਿੱਚ ਜਿਹੜਾ ਹੋਇਆ ਉਸ ਦਾ ਵੀ ਮਨਾਉਂਦੇ ਆ। ਹਰ ਇੱਕ ਦਾ ਦੁੱਖ ਸੁੱਖ ਦੇ ਸਾਰੇ ਇੱਕ ਯੋਗਾ ਪਰਿਵਾਰ ਹੈ, ਪਰਿਵਾਰ ਦੀ ਤਰ੍ਹਾਂ ਸਾਰੇ ਰਹਿ ਰਹੇ ਹਾਂ। ਔਰ ਇਹ ਹਰ ਧਰਮ ਦਾ, ਮੈਂ ਫਿਰ ਇਹੀ ਕਹਿ ਜ਼ੋਰ ਪਾ ਕੇ ਕਹਿ ਰਿਹਾ, ਹਰ ਧਰਮ ਦੇ ਅਸੀਂ ਤਿਉਹਾਰ ਮਨਾਉਂਦੇ ਹਾਂ ਤਾਂ ਕਿ ਕੋਈ ਇਸ ਗੱਲ ਤੋਂ ਵਾਂਝਾ ਨਾ ਰਹਿ ਜਾਏ ਕਿ ਇੱਥੇ ਕੋਈ ਵਿਤਕਰਾ ਕੀਤਾ ਗਿਆ। ਇੱਥੇ ਕੋਈ ਵਿਤਕਰਾ ਨਹੀਂ ਹੈ।
ਕੋਹਲੀ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪੂਰੇ ਤੁਹਾਡੇ ਗਰੁੱਪ ਨੂੰ। ਤੁਸੀਂ ਦੇਖੋ, ਇਹ ਗਣਪਤੀ ਮਹਾਰਾਜ ਨੂੰ ਯਾਦ ਕਰਦੇ ਹੋਏ ਇਹ ਲੱਡੂਆਂ ਦਾ ਇੱਥੇ ਭੋਗ ਲਗਾਇਆ ਜਾਏਗਾ ਉਹਨਾਂ ਨੂੰ ਯਾਦ ਕਰਕੇ, ਤੇ ਬਹੁਤ ਸਾਰੀਆਂ ਮੱਠੀਆਂ ਵੀ ਨੇ, ਨਾਲੇ ਬਿਸਕੁਟ ਵੀ ਨੇ, ਮਟਰ ਵੀ ਨੇ ਔਰ ਚਾਹ ਦਾ ਵੀ ਲੰਗਰ ਹੈ, ਗਲਾਸ ਵੀ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਦ ਆਪਾਂ ਇਹ ਸਾਰੇ ਧਰਮਾਂ ਦੇ ਪ੍ਰੋਗਰਾਮ ਕਰਦੇ ਆ ਜੀ ਤੇ ਬਹੁਤ ਅੱਛਾ ਲੱਗਦਾ ਹੈ। ਅੱਜ ਬਾਰਾਦਰੀ ਗਾਰਡਨ ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਚੰਗਾ ਉਪਰਾਲਾ ਕੀਤਾ ਗਿਆ ਹੈ। ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨਾਲੇ ਜੈ ਸ਼੍ਰੀ ਗਣੇਸ਼ ਕਮੈਂਟ ਬਾਕਸ ਵਿੱਚ ਲਿਖੋ। ਐਦਾਂ ਹੀ ਆਪਣਾ ਭਾਈਚਾਰਾ ਬਣਿਆ ਰਹੇ। ਜੈ ਸ਼੍ਰੀ ਗਣੇਸ਼, ਜੈ ਸ਼੍ਰੀ ਗਣੇਸ਼।